ਸਤਿ ਸ਼੍ਰੀ ਅਕਾਲ ਜੀ, Dainik Ujala ਦੇ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਸਵਾਗਤ। ਹਾਂ ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ Dainik Ujala ਦੇ ਵਿੱਚ ਸਾਡਾ ਇੱਕ ਪ੍ਰੋਗਰਾਮ ਸ਼ੁਰੂ ਹੋਇਆ ਹੈ ਮੋਟੀਵੇਸ਼ਨਲ ਹੱਬ, ਜਿਹਦੇ ਵਿੱਚ ਅਸੀਂ ਜਿਹੜੇ ਸਾਡੇ ਦਰਸ਼ਕ ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਨੂੰ ਸਾਡੇ ਇਸ ਪ੍ਰੋਗਰਾਮ ਦੇ ਥਰੂ ਕੋਈ ਨਾ ਕੋਈ ਵਧੀਆ ਮੈਸੇਜ ਜਿਹੜਾ ਲੋਕਾਂ ਤੱਕ ਪਹੁੰਚ ਸਕੇ ਔਰ ਲੋਕ ਉਸ ਸਹੀ ਰਸਤੇ ਤੇ ਚੱਲ ਸਕਣ। ਤੇ ਹਾਂ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ। ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ। ਤੇ ਪਾਣੀ ਦੀ ਗੱਲ ਕਰੀਏ, ਪੰਜਾਬ ਨੂੰ ਪਾਣੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਪਰ ਬਹੁਤ ਸਾਰੀਆਂ ਸਰਕਾਰਾਂ ਆਈਆਂ, ਬਹੁਤ ਸਾਰੇ ਲੋਕ ਇੱਥੇ ਸੇਵਾ ਕਰ ਰਹੇ ਨੇ, ਪਰ ਅੱਜ ਤੱਕ ਕਿਸੇ ਦੀ ਸੋਚ ਇਸ ਪਾਸੇ ਨਹੀਂ ਪਈ ਕਿ ਪੰਜਾਬ ਨੂੰ ਅਸੀਂ ਸ਼ੁੱਧ ਬਣਾਉਣਾ, ਜਿਹਦੇ ਕਿ ਪੰਜਾਬ ਬਹੁਤ ਸੋਹਣਾ, ਸਾਫ਼ ਸੁਥਰਾ, ਸ਼ੁੱਧ ਹਵਾ ਸੀ, ਸ਼ੁੱਧ ਮਾਹੌਲ ਸੀ, ਪਰ ਕਿਸੇ ਨੇ ਇੱਧਰ ਉਪਰਾਲਾ ਨਹੀਂ ਕੀਤਾ। ਪਰ ਇੱਕ ਬਹੁਤ ਮਹਾਨ ਸ਼ਖਸੀਅਤ ਸੰਤ ਬਲਬੀਰ ਸਿੰਘ ਸੀਚੇਵਾਲ ਜੀ, ਉਹਨਾਂ ਨੇ ਉਪਰਾਲਾ ਕੀਤਾ ਪਾਣੀਆਂ ਦੇ ਵਾਸਤੇ। ਉਹਨਾਂ ਨੇ ਇੱਕ ਸੋਚ ਰੱਖੀ ਕਿ ਜਿਹੜਾ ਪਾਣੀ ਸਾਫ਼ ਹੋਣਾ ਚਾਹੀਦਾ ਹੈ, ਸਫਾਈ ਹੋਣੀ ਚਾਹੀਦਾ, ਜਿਹੜਾ ਵਾਤਾਵਰਨ ਆ ਵਧੀਆ ਹੋਣਾ ਚਾਹੀਦਾ ਹੈ। ਤੇ ਅੱਜ ਅਸੀਂ ਸਬੱਬ ਇੱਥੇ ਪਹੁੰਚੇ ਹਾਂ ਤੇ ਬਾਬਾ ਜੀ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦੀ ਸੋਚ ਇੱਧਰ ਕਿਵੇਂ ਹੋਈ। ਸਭ ਤੋਂ ਪਹਿਲਾਂ ਬਾਬਾ ਜੀ, ਸਵਾਗਤ ਹੈ ਤੁਹਾਡਾ Dainik Ujala ਵਿੱਚ।
ਉਹ ਆ ਨਾ ਕਿ ਅਸੀਂ ਐਜੂਕੇਸ਼ਨ ਲੈ ਰਹੇ ਸੀ DAV college Nakodar, ਮਹਾਂਪੁਰਸ਼ ਸੰਤ ਅਵਤਾਰ ਸਿੰਘ ਜੀ, ਉਹਨਾਂ ਦੇ ਦਰਸ਼ਨ ਹੋਏ ਤੇ ਉਹਨਾਂ ਨੇ ਸਾਨੂੰ ਇਸ ਸੇਵਾ ਦੇ ਵਿੱਚ ਲਾਇਆ ਤੇ ਉਹਨਾਂ ਦੇ ਉਪਦੇਸ਼ ਸਦਕਾ ਹੀ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕੀਤੀ ਤੇ ਗੁਰਬਾਣੀ ਦੇ ਜੋ ਸਾਨੂੰ ਸੰਦੇਸ਼ ਦਿੱਤਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਜੇ ਬਾਣੀ ਦੇ ਨਾਲ ਜੋੜਿਆ, ਕਿਉਂਕਿ ਜੋ ਐਨਵਾਇਰਮੈਂਟ ਦੇ ਨਾਲ ਸਾਡਾ ਰਿਸ਼ਤਾ ਹੈ, ਹਵਾ ਨੂੰ ਗੁਰੂ, ਪਾਣੀ ਨੂੰ ਪਿਤਾ ਤੇ ਧਰਤੀ ਨੂੰ ਮਾਂ ਕਹਿ ਕੇ ਸਤਿਕਾਰ ਦਿੱਤਾ। ਪਰ ਅਫਸੋਸ ਆ ਕਿ ਸਾਡੀ ਹਵਾ ਵੀ ਪ੍ਰਦੂਸ਼ਿਤ ਹੋ ਰਹੀ ਆ, ਪਾਣੀ ਵੀ ਪ੍ਰਦੂਸ਼ਿਤ ਹੋ ਰਿਹਾ ਤੇ ਧਰਤੀ ਵੀ ਪ੍ਰਦੂਸ਼ਿਤ ਹੋ ਰਹੀ ਹੈ। ਸੋ ਇਸੇ ਨੂੰ ਦੇਖ ਕੇ ਕਿ ਅਸੀਂ ਕਿਉਂ ਨਾ ਇਸ ਪਾਣੀ ਦੀ ਸੰਭਾਲ ਕਰੀਏ, ਕਿਉਂਕਿ ਸਾਡੇ ਕੋਲ ਦੋ ਨਦੀਆਂ ਵਗਦੀਆਂ ਸੀ, ਇੱਕ ਚਿੱਟੀ ਵੇਈਂ, ਇੱਕ ਕਾਲੀ ਵੇਈਂ, ਦੋਨੇ ਪ੍ਰਦੂਸ਼ਿਤ ਹੋ ਚੁੱਕੀਆਂ ਸੀ। ਸੋ ਇਸੇ ਨੂੰ ਮੁੱਖ ਰੱਖ ਕੇ ਪਵਿੱਤਰ ਵੇਈਂ ਦੀ ਸੇਵਾ ਦਾ ਕਾਰਜ ਆਰੰਭ ਹੋਇਆ ਤੇ ਪਾਣੀਆਂ ਨੂੰ ਬਚਾਉਣ ਦੀ ਜਿਹੜੀ ਸ਼ੁਰੂਆਤ ਹੋਈ।
ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੇ ਬਾਬਾ ਜੀ ਦੀ ਜਿਹੜੀ ਸੇਵਾ ਵਾ ਵੀ ਖਾਲੀ ਪੰਜਾਬ ਦੇ ਵਿੱਚ ਨਹੀਂ ਦੇਖਣ ਵਿੱਚ ਆ ਰਿਹਾ ਕਿ ਤੁਸੀਂ ਪੰਜਾਬ ਤੋਂ ਬਾਹਰ ਵੀ ਜਿਹੜੀ ਆ ਸੇਵਾ ਕਰ ਰਹੇ ਹੋ।
ਕਿਉਂਕਿ ਕੋਈ ਚੀਜ਼ ਕੰਮ ਤਾਂ ਅਸੀਂ ਆਪਣੇ ਘਰ 'ਚ ਹੀ ਕਰ ਸਕਦੇ ਹਾਂ, ਪਰ ਉਦੋਂ ਮਗਰੋਂ ਜਿਹੜਾ ਹੈਗਾ ਉਹਦਾ ਪ੍ਰਭਾਵ ਆ ਉਹ ਦੁਨੀਆ ਭਰ ਦੇ ਵਿੱਚ ਹੈ। ਜਿਸ ਤਰ੍ਹਾਂ ਚਾਹੇ ਗੰਗਾ ਹੋਵੇ, ਉਹਦੇ ਉੱਤੇ ਵੀ 1657 ਪਿੰਡਾਂ ਵਿੱਚ ਸੀਚੇਵਾਲ ਮਾਡਲ, ਜਿਹੜਾ ਅਸੀਂ ਆਪਣੇ ਪਿੰਡ ਵਿੱਚ 1999 ਵਿੱਚ ਪਾਣੀ ਨੂੰ ਟਰੀਟ ਕਰਕੇ ਰੀਯੂਜ਼, ਕਿਉਂਕਿ ਉਸ ਵੇਲੇ ਰੀਸਾਈਕਲ ਦੀ ਗੱਲ ਚੱਲਦੀ ਸੀ, ਪਰ ਅਸੀਂ ਆਪਣੇ ਪਿੰਡ ਤੋਂ ਰੀਯੂਜ਼ ਕੇ ਜਿਹੜਾ ਯੂਜ਼ ਕੀਤਾ ਹੋਇਆ ਪਾਣੀ ਹੈ, ਵਰਤੋਂ ਕੀਤਾ ਹੋਇਆ ਪਾਣੀ, ਉਹਨੂੰ ਦੁਬਾਰਾ ਖੇਤੀ ਲਈ ਵਰਤਿਆ ਜਾਵੇ। 1999 ਤੋਂ ਅਸੀਂ ਆਪਣੇ ਪਿੰਡ ਦਾ ਪਾਣੀ ਖੇਤੀ ਨੂੰ ਲਾ ਰਹੇ ਹਾਂ। ਜੇਕਰ ਸਾਰੇ ਪੰਜਾਬ ਦੇ ਪਿੰਡਾਂ ਦਾ 12,500 ਪਿੰਡ ਆ, 20,000 ਤੋਂ ਵੱਧ ਛੱਪੜ ਆ, ਜੇ ਟਰੀਟ ਕਰਕੇ ਖੇਤੀ ਨੂੰ ਲਾ ਲਿਆ ਜਾਵੇ ਤੇ ਸਾਡੇ ਕੋਲ ਬਹੁਤ ਵੱਡਾ ਪਾਣੀ ਦਾ ਜਿਹੜਾ ਹਿੱਸਾ ਉਹ ਬਚ ਸਕਦਾ ਤੇ ਪਾਣੀ ਪ੍ਰਦੂਸ਼ਣ ਹੋਣ ਤੋਂ ਵੀ, ਕਿਉਂਕਿ ਗੰਦੇ ਪਾਣੀ ਅਸੀਂ 'ਚ ਉਹ ਜਾ ਕੇ ਅੱਗੇ ਪਾਣੀ ਨੂੰ ਪ੍ਰਦੂਸ਼ਿਤ ਕਰਦੇ ਆ। ਜੇਕਰ ਪਾਣੀ ਨੂੰ ਹਰ ਪਿੰਡ ਦਾ ਪਾਣੀ ਪਿੰਡ 'ਚ ਸੰਭਾਲ ਲਿਆ ਜਾਵੇ, ਸ਼ਹਿਰ ਦਾ ਪਾਣੀ ਟਰੀਟ ਕਰਕੇ ਖੇਤੀ ਨੂੰ ਲੱਗ ਜਾਵੇ, ਜਿਸ ਤਰ੍ਹਾਂ ਸੁਲਤਾਨਪੁਰ ਲੋਧੀ ਦਾ ਪਾਣੀ ਆ 12 ਕਿਲੋਮੀਟਰ ਵਿੱਚ ਖੇਤੀ ਨੂੰ ਲੱਗਦਾ, ਸੋ ਇਸੇ ਤਰ੍ਹਾਂ ਹੀ ਹਰ ਸ਼ਹਿਰ ਦਾ ਪਾਣੀ ਖੇਤੀ ਨੂੰ ਲੱਗ ਸਕਦਾ ਤੇ ਜਿਹੜੇ ਸਾਡੇ ਨਦੀਆਂ ਦਰਿਆ ਵੀ ਸਾਫ਼ ਸੁਥਰੇ ਹੋ ਸਕਦੇ ਆ ਤੇ ਜਿਹੜਾ ਸਾਡੇ ਧਰਤੀ ਹੇਠਲਾ ਪਾਣੀ ਵੀ ਪ੍ਰਦੂਸ਼ਿਤ ਹੋਣ ਤੋਂ ਬਚ ਸਕਦਾ ਤੇ ਸਾਡੇ ਉਪਜਾਊ ਸ਼ਕਤੀ ਧਰਤੀ ਦੀ ਵੱਧ ਸਕਦੀ ਹੈ, ਕਿਉਂਕਿ ਜਿੰਨੇ ਵੀ ਸਾਡੀ ਮਨੁੱਖਾਂ ਪਸ਼ੂਆਂ ਦੀ ਵੇਸਟੇਜ ਹੈ, ਇਹ ਖੇਤੀ ਵਾਸਤੇ ਜੇ ਖੇਤਾਂ ਵਿੱਚ ਜਾਵੇ, ਇਹਦੇ ਵਿੱਚ ਸਾਰੇ ਮਿਨਰਲ ਹੁੰਦੇ ਆ, ਇਹ ਇੱਕ ਉਹਦੇ ਵਾਸਤੇ ਖਾਦ ਦਾ ਕੰਮ ਕਰਦੀ ਹੈ। ਪਰ ਜੇ ਗੰਦੇ ਪਾਣੀਆਂ 'ਚ ਪੈ ਜਾਵੇ, ਸਲੋ ਪੁਆਇਜ਼ਨ ਦੇ ਰੂਪ ਵਿੱਚ ਬਿਮਾਰੀਆਂ ਪੈਦਾ ਕਰਦੀ ਹੈ।
ਬਾਬਾ ਜੀ, ਗੱਲ ਕਰੀਏ, ਜਦੋਂ ਕੋਈ ਇਨਸਾਨ ਕੋਈ ਚੰਗਾ ਕੰਮ ਕਰਦਾ ਨਾ, ਚੰਗੇ ਕੰਮ ਵੱਲ ਕਦਮ ਚੱਕਦਾ ਨਾ, ਅਕਸਰ ਦੇਖਣ ਵਿੱਚ ਆਉਂਦਾ ਕਿ ਬਹੁਤ ਸਾਰੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਤੁਹਾਨੂੰ। ਜਦੋਂ ਤੁਸੀਂ ਇਹ ਸਫ਼ਰ ਸ਼ੁਰੂ ਕੀਤਾ, ਸਫਾਈ ਅਭਿਆਨ ਸ਼ੁਰੂ ਕੀਤਾ, ਮੁਸ਼ਕਲਾਂ ਵੀ ਆਈਆਂ ਹੋਣੀਆਂ?
ਬੇਅੰਤ ਮੁਸ਼ਕਲਾਂ, ਕਿਉਂਕਿ ਜਦੋਂ ਅਸੀਂ ਸ਼ੁਰੂ ਕੀਤਾ ਉਦੋਂ ਨਾ ਤਾਂ ਸਾਡੇ ਨਾਲ ਸਰਕਾਰ ਸੀ, ਨਾ ਸਾਡੇ ਨਾਲ ਪ੍ਰਸ਼ਾਸਨ ਸੀ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਓਟ ਲੈ ਕੇ ਸੇਵਾ ਦਾ ਕਾਰਜ ਆਰੰਭ ਕੀਤਾ। ਗੁਰੂ ਮਹਾਰਾਜ ਨੇ ਸਿਰ ਤੇ ਹੱਥ ਰੱਖਿਆ। ਪਵਿੱਤਰ ਵੇਈਂ ਜਿਹੜੀ ਹੈਗੀ ਆ, ਇਹ ਇੱਕ ਭਾਰਤ ਨਹੀਂ, ਦੂਸਰੇ ਮੁਲਕਾਂ ਵਾਸਤੇ ਵੀ ਇੱਕ ਮਾਡਲ ਬਣ ਗਿਆ ਕਿ ਅੱਜ ਉਹਦਾ ਪਾਣੀ ਅਸੀਂ ਪੀ ਵੀ ਸਕਦੇ ਹਾਂ, ਕੁਝ ਪਾਣੀ ਵਿੱਚ ਇਸ਼ਨਾਨ ਕਰ ਸਕਦੇ ਹਾਂ। ਸੋ ਪਿੰਡਾਂ ਤੇ ਸ਼ਹਿਰਾਂ ਦਾ ਪਾਣੀ ਗੰਦਾ ਕਰਕੇ ਖੇਤੀ ਨੂੰ ਲੱਗਾ ਤੇ ਸਾਫ਼ ਪਾਣੀ ਇਹਦੇ ਵਿੱਚ ਛੁਡਵਾਇਆ, ਕਿਉਂਕਿ ਮੁਸ਼ਕਲਾਂ ਇਹਦੇ ਵਿੱਚ ਪਹਿਲੀ ਗੱਲ ਤਾਂ ਸੀ ਕਿ ਜਿਹੜੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਸੀ ਉਹਨਾਂ ਨੂੰ ਛੁਡਾਉਣਾ, ਫਿਰ ਗੰਦੇ ਪਾਣੀ ਜਿਹੜੇ ਪੈ ਰਹੇ ਸੀ ਉਹਨਾਂ ਨੂੰ ਬੰਦ ਕਰਾਉਣਾ। ਸੋ ਇਹ ਵੱਡੀ ਮੁਸ਼ਕਲ ਸੀਗੀ ਲੋਕਾਂ ਨੂੰ ਲਾਈਨ ਤੇ ਲਿਆਉਣਾ ਕਿ ਇਹ ਆਪਾਂ ਗਲਤ ਕਰ ਰਹੇ ਹਾਂ।
ਜਿਵੇਂ ਕਬਜ਼ੇ ਦੀ ਗੱਲ ਕਰੀਏ, ਕਬਜ਼ੇ ਵੀ ਕੀਤੇ ਹੋਏ ਸੀ, ਸਾਨੂੰ ਦੇਖਣ ਵਿੱਚ ਆਇਆ। ਸਰਕਾਰਾਂ ਵੱਲੋਂ ਕੋਈ ਤੁਹਾਨੂੰ ਕੋਈ ਇਹਦੇ ਵਿੱਚ ਸਹਿਯੋਗ ਮਿਲਿਆ?
ਕਿਉਂਕਿ ਇਸ ਤੋਂ ਪਹਿਲੀ ਸਰਕਾਰ ਨੇ ਆ ਜਿਹੜੇ ਹੈਗੇ ਆ ਜ਼ਿਆਦਾ ਕੰਮ ਜਿਹੜਾ ਹੈਗਾ ਬਾਦਲ ਸਾਹਿਬ ਦੇ ਸਮੇਂ ਤੇ ਹੋਇਆ। ਉਹਨਾਂ ਨੇ ਟਰੀਟਮੈਂਟ ਪਲਾਂਟ ਲਵਾਏ ਜਿਹੜੇ ਲੱਗੇ ਆ, ਬਾਕੀ ਰਹਿੰਦੇ ਆ ਜਿਹੜੇ ਹੁਣ ਉਹ ਕੰਮ ਜਿਹੜਾ ਹੈਗਾ ਸੇਵਾ ਦਾ ਉਹ ਸਰਕਾਰ ਕਰਵਾ ਰਹੀ, ਕਿਉਂਕਿ ਜਿਹੜੇ ਟਰੀਟਮੈਂਟ ਪਲਾਂਟ ਉਹ ਸਰਕਾਰਾਂ ਨੇ ਲਵਾਉਣੇ ਸੀ। ਜਦੋਂ ਪਹਿਲਾਂ ਸੁਲਤਾਨਪੁਰ ਲੋਧੀ ਦਾ ਗੰਦਾ ਪਾਣੀ ਬੰਦ ਕੀਤਾ ਤਾਂ ਟਰੀਟਮੈਂਟ ਪਲਾਂਟ ਸੁਲਤਾਨਪੁਰ ਲੋਧੀ ਲੱਗਾ, ਫਿਰ ਕਪੂਰਥਲੇ ਲੱਗਾ, ਉਸ ਤੋਂ ਮਗਰੋਂ ਹੁਣ ਸਾਰੇ ਇਹਦੇ ਉੱਤੇ ਟਰੀਟਮੈਂਟ ਪਲਾਂਟ ਲੱਗ ਗਿਆ। ਇੱਕ ਟਰੀਟਮੈਂਟ ਪਲਾਂਟ ਚੱਲਣ ਵਾਲਾ ਰਹਿੰਦਾ, ਉਹਦੇ ਚੱਲਣ ਦੇ ਨਾਲ ਸਾਰੀ ਵੇਈਂ ਦੇ ਵਿੱਚ ਜਿਹੜਾ ਗੰਦਾ ਪਾਣੀ ਉਹ ਬੰਦ ਹੋ ਜਾਊਗਾ।
ਬਾਬਾ ਜੀ, ਹੁਣ ਗੱਲ ਕਰੀਏ ਆਪਾਂ, ਥੋੜ੍ਹਾ ਜਿਹਾ ਇਹਦਾ ਮੋੜ ਦੂਜੇ ਪਾਸੇ ਲੈ ਕੇ ਚੱਲੀਏ। ਰਾਜਨੀਤੀ ਦਾ ਸਫ਼ਰ, ਹੈ ਨਾ?
ਜੀ।
ਹੈ ਨਾ? ਤੁਹਾਨੂੰ ਆਪਣੇ ਇੱਕ ਬਹੁਤ ਵੱਡੀ ਪ੍ਰਪੋਜ਼ਲ ਆਫਰ ਆਈ ਸੀ CM ਦੀ।
ਜੀ।
ਹੈ ਨਾ? ਵੀ ਤੁਹਾਨੂੰ CM ਦੀ ਸੀਟ ਵਾਸਤੇ ਵੀ ਤੁਹਾਨੂੰ ਕਿਹਾ ਗਿਆ ਸੀ।
ਜੀ।
ਤੇ ਉਹਦੇ ਬਾਰੇ ਤੁਸੀਂ ਦੱਸੋ ਵੀ ਉੱਧਰ ਕਿਉਂ ਨਹੀਂ ਤੁਸੀਂ ਜ਼ਿਆਦਾ?
ਇਹ ਨਾ ਕਿ ਜਿੰਨਾ ਕੁ ਮੋਢੇ ਭਾਰ ਚੱਕਦੇ ਹੋਣ, ਓਨਾ ਹੀ ਕਰਨਾ ਚਾਹੀਦਾ, ਕਿਉਂਕਿ ਜ਼ਿੰਮੇਵਾਰੀ ਜਿਹੜੀ ਕੋਈ ਆਪਾਂ ਨੂੰ ਮਿਲਦੀ ਹੈ, ਉਹਨੂੰ ਨਿਭਾਉਣੀ ਚਾਹੀਦੀ ਹੈ। ਹਰ ਜਿੰਨਾ ਕੁ ਆਪਾਂ ਕਰ ਸਕਦੇ ਹਾਂ, ਓਨਾ ਹੀ ਕਰਨਾ ਚਾਹੀਦਾ, ਕਿਉਂਕਿ ਜੇ ਕੋਈ ਬੰਦਾ ਕੰਮ ਕਰਦਾ, ਸਾਡੀਆਂ ਆਸਾਂ ਇੱਕ ਬੰਦੇ ਤੋਂ ਅਸੀਂ ਇੰਨੀਆਂ ਲਾ ਲੈਂਦੇ ਹਾਂ ਕਿ ਸਾਰਾ ਕੰਮ ਇਹਨੇ ਕਰਨਾ, ਪਰ ਇੱਕ ਬੰਦਾ ਆਪਣੇ ਖੇਤਰ ਵਿੱਚ ਮਾਹਰ ਹੋ ਸਕਦਾ, ਖੇਤਰ ਵਿੱਚ ਕੰਮ ਕਰ ਸਕਦਾ, ਸਾਰੇ ਕੰਮ ਜਿਹੜੇ ਹੈਗੇ ਆ ਉਹ ਨਹੀਂ ਹੋ ਸਕਦੇ। ਇਸ ਵਾਸਤੇ ਅਸੀਂ ਜਿਹੜਾ ਹੈਗਾ ਉਧਰ ਨਹੀਂ ਧਿਆਨ ਦਿੱਤਾ।
ਦੇਖਿਆ ਜਾਏ ਅਗਰ ਜੇ ਰਾਜਨੀਤੀ ਦੇ ਵਿੱਚ ਵੀ ਅਗਰ ਦੇਖਿਆ ਜਾਏ ਤਾਂ ਜੇ ਜਿਨ੍ਹਾਂ ਲੋਕਾਂ ਦੀ ਇੱਕ ਸਮਾਜ ਸੇਵਾ ਦੀ ਭਾਵਨਾ, ਅਗਰ ਉੱਦਾਂ ਦੇ ਲੋਕ ਅਗਰ ਐਂਟਰ ਹੋਣ ਰਾਜਨੀਤੀ ਦੇ ਵਿੱਚ, ਤੇ ਮੇਰੇ ਖਿਆਲ ਦੇ ਵਿੱਚ ਪੰਜਾਬ ਨੂੰ ਜ਼ਿਆਦਾ ਥੋੜ੍ਹਾ ਜਿਹਾ ਵਧੀਆ ਰਸਤਾ ਨਹੀਂ ਮਿਲੇਗਾ ਕੁਛ?
ਨਹੀਂ, ਚੰਗੇ ਕੁ ਬੰਦਿਆਂ ਦਾ ਆਉਣਾ ਆਉਣਾ ਚਾਹੀਦਾ, ਕਿਉਂਕਿ ਅੱਜ ਅਸੀਂ ਕਹਿੰਦੇ ਹਾਂ ਕਿ ਇਹ ਬੰਦਾ ਚੰਗਾ ਨਹੀਂ ਹੈ, ਇਹ ਬੰਦਾ ਚੰਗਾ ਨਹੀਂ। ਜਿੰਨਾ ਚਿਰ ਉਹਦਾ ਬਦਲ ਨਹੀਂ ਕੋਈ ਹੋਊਗਾ ਨਹੀਂ, ਉਹ ਕੁਰਸੀ ਖਾਲੀ ਤਾਂ ਰਹਿਣੀ ਨਹੀਂ। ਜੇ ਚੰਗਾ ਨਹੀਂ ਹੋਊਗਾ ਤਾਂ ਮਾੜਾ ਹੋਊਗਾ।
ਮੈਂ ਤਾਂ ਕਹਿੰਦਾ ਕਿ ਸਮਾਜ ਸੇਵਕ ਹੀ ਆਉਣੇ ਚਾਹੀਦੇ।
ਚੰਗੇ ਬੰਦੇ ਜਿਹੜੇ ਹੈਗੇ, ਕੋਈ ਚੰਗੇ ਬੰਦੇ ਜਿਹੜੇ ਹੈਗੇ, ਉਹ ਆਪਣੇ ਖੇਤਰ 'ਚ ਕੰਮ ਕਰ ਰਹੇ ਆ। ਹੁਣ ਜੇ ਸਾਨੂੰ ਵੀ ਮੈਂਬਰ ਪਾਰਲੀਮੈਂਟ ਬਣਾਇਆ, ਸਾਡੀ ਕੋਈ ਇੱਛਾ ਨਹੀਂ ਸੀ, ਕਿਉਂਕਿ ਅਸੀਂ ਜੋ ਕੰਮ ਕਰ ਰਹੇ ਹਾਂ, ਅਸੀਂ ਸੈਟਿਸਫਾਈ ਹਾਂ ਜਿੰਨਾ ਅਸੀਂ ਕੰਮ ਕਰ ਰਹੇ ਸੀ। ਚਲੋ ਹੁਣ ਅਸੀਂ ਰਾਜ ਸਭਾ ਦੇ ਮੈਂਬਰ ਬਣੇ ਹਾਂ, ਅਸੀਂ ਉਹ ਆਵਾਜ਼ ਜਿਹੜੀ ਆ ਸੈਂਟਰ ਦੇ ਵਿੱਚ ਵੀ ਉਠਾ ਰਹੇ ਹਾਂ। ਪੰਜਾਬੀ ਨੂੰ ਲਾਗੂ ਕਰਵਾਇਆ ਉੱਥੇ, 22 ਭਾਸ਼ਾ ਲਾਗੂ ਕਰਵਾ ਦਿੱਤੀਆਂ। ਬਾਕੀ ਜਿੰਨੇ ਪੰਜਾਬ ਦੇ ਮਸਲੇ ਅਸੀਂ ਉੱਥੇ ਜਾ ਕੇ ਉਠਾਉਂਦੇ ਹਾਂ। ਚੰਗੇ ਬੰਦਿਆਂ ਨੂੰ ਅੱਗੇ ਆਉਣਾ ਚਾਹੀਦਾ। ਇਹ ਧਾਰਨਾ ਨਹੀਂ ਬਣਾਉਣੀ ਚਾਹੀਦੀ ਕਿ ਇਹ ਚੰਗੇ ਬੰਦਿਆਂ ਦਾ ਖੇਤਰ ਨਹੀਂ। ਜੇ ਰਾਜਨੀਤਿਕ ਲੋਕ ਚੰਗੇ ਹੋ ਜਾਣਗੇ ਤੇ ਮੁਲਕ ਚੰਗਾ ਹੋ ਜਾਊਗਾ। ਉਹ ਚੰਗੇ ਰਾਜਨੀਤਿਕ ਲੋਕ ਸਮਾਜ ਚੋਂ ਹੀ ਆਉਣੇ ਆ, ਚੰਗੇ ਬੰਦਿਆਂ ਨੂੰ ਅੱਗੇ ਆਉਣਾ ਚਾਹੀਦਾ।
ਕਿਉਂ ਜਿਹਦਾ ਨਾਂ ਹੀ ਇੱਕ ਰਾਜਨੀਤੀ, ਕਿਉਂ ਰਾਜਨੀਤੀ ਖੇਡੀ ਜਾਂਦੀ ਹੈ ਨਾ। ਪਰ ਗੱਲ ਉਹੀ ਆ ਗਈ ਨਾ ਘੁੰਮ ਘੁਮਾ ਕੇ, ਅਗਰ ਰਾਜਨੀਤੀ ਦੇ ਵਿੱਚ ਸਮਾਜ ਸੇਵਕ ਲੋਕਾਂ ਦੀ, ਮੈਂ ਕਹਿੰਦਾ ਕਿ ਵੱਧ ਤੋਂ ਵੱਧ, ਕਿਉਂ ਜਿਹੜਾ ਸਮਾਜ ਸੇਵਕ ਹੋਏਗਾ ਨਾ ਬਾਬਾ ਜੀ, ਉਹਦੇ ਅੰਦਰ ਕਿਤੇ ਨਾ ਕਿਤੇ ਉਹਦੇ ਦਿਲ ਵਿੱਚ ਹੋਏਗਾ ਕਿ ਮੈਂ ਸੇਵਾ ਹੀ ਕਰਨੀ ਹੈ। ਉਹਨਾਂ ਦੀ ਬੇਈਮਾਨੀ ਦੀ ਜਿਹੜੀ ਭਾਵਨਾ ਮੈਨੂੰ ਲੱਗਦਾ ਕਿ ਨਹੀਂ ਆ ਸਕਦੀ। ਤੇ ਇੱਦਾਂ ਦੇ ਲੋਕ ਤੁਹਾਡੇ ਵਰਗੇ ਜਿਹੜੇ
ਕਿਉਂਕਿ ਆਉਣੇ ਚਾਹੀਦੇ। ਅਸੀਂ ਤੇ ਅਸੀਂ ਬੇਨਤੀ ਪਹਿਲਾਂ ਵੀ ਕਰ ਚੁੱਕੇ ਹਾਂ ਕਿ ਰਾਜਨੀਤੀ ਦੇ ਵਿੱਚ, ਕਿਉਂਕਿ ਇਹ ਧਾਰਨਾ ਬਣਾਈ ਹੋਈ ਵੀ ਇਹ ਤਾਂ ਗਲਤ ਬੰਦਿਆਂ ਦਾ ਕੰਮ ਆ,
ਬਾਕੀ ਲੋਕਾਂ ਦਾ ਸਫਾਇਆ ਹੋ ਜਾਣਾ ਚਾਹੀਦਾ।
ਬਾਕੀ ਉਹ ਤਾਂ ਹੀ ਹੋਣਗੇ ਨਾ ਜੇ ਦੂਸਰਾ ਬੰਦਾ, ਕੋਈ ਵੀ ਚੀਜ਼ ਆ, ਕੁਰਸੀ ਆ ਪੰਚਾਇਤ ਪਿੰਡ ਦੀ, ਸਰਪੰਚ ਦੀ, ਜੇ ਕੋਈ ਚੰਗਾ ਬੰਦਾ ਨਹੀਂ ਮੂਹਰੇ ਆਉਂਦਾ ਤੇ ਮਾੜੇ ਨੇ ਬਣ ਹੀ ਜਾਣਾ।
ਮਾੜੇ ਨੇ ਬਣ ਜਾਣਾ, ਬਿਲਕੁਲ।
MLA, ਜੇ ਕੋਈ ਚੰਗਾ ਬੰਦਾ ਆਊਗਾ, ਲੋਕ ਉਹਨੂੰ ਚਾਹਣ ਤੇ ਉਹ ਚੰਗੇ ਬੰਦੇ ਨੂੰ ਬਣਾ ਸਕਦੇ ਆ, ਪਰ ਜੇ ਮੂਹਰੇ ਨਹੀਂ ਆਊਗਾ, ਇੱਕ ਨੇ ਤਾਂ ਬਣਨਾ ਹੀ ਬਣਨਾ। ਕਿਉਂਕਿ ਰਾਜਨੀਤੀ ਵਿੱਚ ਜੇਕਰ ਅਸੀਂ ਸਮਾਜ ਦਾ ਸੁਧਾਰ ਚਾਹੁੰਦੇ ਹਾਂ ਤੇ ਚੰਗੇ ਬੰਦਿਆਂ ਨੂੰ ਮੂਹਰੇ ਆਉਣਾ ਚਾਹੀਦਾ, ਜਿਹੜੇ ਸਮਾਜ ਦੇ ਮੂਹਰੇ ਹੋ ਕੇ ਸੇਵਾ ਕਰ ਸਕਣ। ਲੁੱਟ ਖਸੁੱਟ ਜਿਨ੍ਹਾਂ ਦੇ ਉਹ ਬੰਦੇ ਨਹੀਂ ਕਰਨਗੇ ਜਿਨ੍ਹਾਂ ਨੇ ਸੇਵਾ ਕੀਤੀ ਹੈ, ਉਹ ਸੇਵਾ ਦੀ ਭਾਵਨਾ ਨਾਲ ਕੰਮ ਕਰਨਗੇ। ਇਹ ਲੁੱਟ ਖਸੁੱਟ ਉਦੋਂ ਹੀ ਹੁੰਦੀ ਹੈ ਕਿ ਜਦੋਂ ਗਲਤ ਅਨਸਰ ਜਿਹੜੇ ਮੂਹਰੇ ਆ ਜਾਂਦੇ ਆ ਤੇ ਜਿਹੜੇ ਆਮ ਬੰਦਾ ਉਹ ਕਹਿੰਦਾ ਆਪਾਂ ਕੀ ਲੈਣਾ, ਇਹ ਆਪਣਾ ਕੰਮ ਨਹੀਂ। ਤੇ ਜਿਨ੍ਹਾਂ ਦਾ ਫਿਰ ਉਹ ਕੰਮ ਹੋ ਜਾਂਦਾ, ਫਿਰ ਉਹ ਆਪਣੇ ਤਰੀਕੇ ਨਾਲ ਵਰਤਦੇ।
ਹੁਣ ਤੁਸੀਂ ਆਪਣੇ ਮੈਂਬਰ ਆਫ ਪਾਰਲੀਮੈਂਟ, ਉੱਥੇ ਵੀ ਤੁਸੀਂ ਕੀ ਆਵਾਜ਼ ਚੱਕ ਰਹੇ ਹੋ ਆਪਣੇ ਪੰਜਾਬ ਬਾਰੇ?
ਪੰਜਾਬ ਦੇ ਜਿੰਨੇ ਮਸਲੇ ਚੱਕਦੇ, ਹੁਣ ਪਿਛਲੇ ਦੋ ਤਿੰਨ ਸੈਸ਼ਨ ਤੇ ਚੱਲੇ ਹੀ ਨਹੀਂ, ਕਿਉਂਕਿ ਸੈਸ਼ਨ ਚੱਲੂਗਾ ਉਹਦੇ ਵਿੱਚ ਜ਼ੀਰੋ ਆਵਰ ਹੁੰਦਾ। ਜ਼ੀਰੋ ਆਵਰ ਦੇ ਵਿੱਚ ਅਸੀਂ ਕੋਈ ਵੀ ਮੁੱਦਾ ਚੱਕ ਸਕਦੇ ਹਾਂ, 3 ਮਿੰਟ ਦਾ ਸਮਾਂ ਹੁੰਦਾ।
ਹਾਂਜੀ, ਹਾਂਜੀ।
ਫਿਰ ਕੁਐਸਚਨ ਆਵਰ ਹੁੰਦਾ, ਇੱਕ ਮਿਨਿਸਟਰੀ ਕੋਲ 14 ਕੁਐਸਚਨ, 15 ਅਸੀਂ ਪੁੱਛ ਸਕਦੇ ਹਾਂ। ਤੇ ਪਿਛਲੇ ਦੋ ਸੈਸ਼ਨਾਂ ਦੇ ਵਿੱਚ ਇੱਕ ਵੀ ਜਿਹੜਾ ਹੈਗਾ ਜ਼ੀਰੋ ਆਵਰ ਨਹੀਂ ਲੱਗਾ, ਚੱਲਿਆ ਹੀ ਨਹੀਂ, ਨਾ ਕੁਐਸਚਨ ਆਵਰ ਚੱਲਿਆ, ਡੈਡਲੌਕ ਬਣਿਆ ਰਿਹਾ ਸੱਤਾਧਾਰੀ ਪਾਰਟੀ ਤੇ ਵਿਰੋਧੀ ਧਿਰ ਦੇ ਵਿੱਚ। ਇਸ ਕਰਕੇ ਉਹ ਮੁੱਦੇ ਕੋਈ ਉਠਾ ਨਹੀਂ ਪਾਏ। ਸੋ ਅੱਗੇ ਸੈਸ਼ਨ ਚੱਲਦਾ ਤੇ ਅਸੀਂ ਇਹ ਜਿਹੜੇ ਹੈਗੇ ਐਨਵਾਇਰਮੈਂਟ ਦੇ ਮੁੱਦੇ ਜਿਹੜੇ ਹੈਗੇ, ਪਾਣੀਆਂ ਦੇ ਮੁੱਦੇ ਆ, ਜੋ ਕੁਛ ਵੀ ਇਹਨਾਂ ਨੂੰ ਉਠਾਵਾਂਗੇ।
ਬਾਬਾ ਜੀ, ਬਹੁਤ ਵਧੀਆ ਲੱਗਾ ਕਿ ਤੁਸੀਂ ਜਿਹੜੇ ਸਾਡੇ ਦਰਸ਼ਕ ਪ੍ਰੋਗਰਾਮ ਵੇਖ ਰਹੇ, ਉਹਨਾਂ ਨੂੰ ਇੱਕ ਸਹੀ ਜਿਹੜਾ ਰਸਤਾ ਦੱਸਿਆ, ਜੋ ਸੱਚੀਆਂ ਜਿਹੜੀਆਂ ਗੱਲਾਂ ਉਹ ਕੀਤੀਆਂ। ਤੇ ਹੋਰ ਕੋਈ ਮੈਸੇਜ ਜਿਹੜੇ ਸਾਡੇ ਪੰਜਾਬ ਦੇ ਲੋਕ ਜਾਂ ਦੁਨੀਆ ਵਿੱਚ ਜਿੰਨੇ ਪੰਜਾਬੀ ਵਸਦੇ ਆ, ਕੋਈ ਮੈਸੇਜ ਤੁਹਾਡੇ ਵੱਲੋਂ?
ਬਾਣੀ ਕਹਿੰਦੀ, "ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ।" ਇਹ ਜੋ ਕੁਛ ਵੀ ਖਿਲਾਰਾ ਪਿਆ, ਗੰਦ ਪਿਆ, ਜੋ ਕੁਛ ਵੀ ਆਪਾਂ ਦੇਖਦੇ ਹਾਂ, ਇਹਨੂੰ ਆਪ ਹੀ ਸਵਾਰਨਾ ਪੈਣਾ, ਕਿਉਂਕਿ ਜਿਸ ਮੁਲਕ ਵਿੱਚ ਰਹਿ ਰਹੇ, ਜਿਸ ਧਰਤੀ ਤੇ ਰਹਿ ਰਹੇ ਹਾਂ, ਜਿਹਦਾ ਖਾਣ ਪੀਣ ਖਾ ਰਹੇ ਹਾਂ, ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਉੱਥੇ ਦੀ ਸਵੱਛਤਾ, ਉੱਥੇ ਦੇ ਹਵਾ, ਪਾਣੀ, ਧਰਤੀ ਦਾ ਖਿਆਲ ਰੱਖੀਏ। ਚਾਹੇ ਅਸੀਂ ਦੇਸ਼ ਵਿੱਚ ਰਹਿ ਰਹੇ ਹਾਂ, ਚਾਹੇ ਵਿਦੇਸ਼ ਵਿੱਚ ਰਹਿ ਰਹੇ ਹਾਂ, ਜਿੱਥੇ ਵੀ ਰਹਿ ਰਹੇ ਹਾਂ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸਾਰਿਆਂ ਨੂੰ ਕਹਿੰਦੀ ਹੈ ਵੀ ਜਿੱਥੇ ਜਾਏ ਬਹੀਏ ਭਲਾ ਕਹੀਏ, ਉੱਥੇ ਦੇ ਐਨਵਾਇਰਮੈਂਟ ਦਾ ਜ਼ਰੂਰ ਖਿਆਲ ਰੱਖੋ। ਹਵਾ, ਪਾਣੀ, ਧਰਤੀ ਇਹ ਗਲੋਬਲੀ ਹੈ, ਕਿਉਂਕਿ ਜਿਹੜੀ ਹਵਾ ਵਾ ਇਹ ਕਿਸੇ ਇੱਕ ਹੱਦਾਂ ਸਰਹੱਦਾਂ ਦੇ ਵਿੱਚ ਨਹੀਂ ਵੰਡੀ ਹੋਈ। ਆਪਣੇ ਘਰ ਨੂੰ ਹਰਿਆ ਭਰਿਆ ਕਰੋ, ਗਲੀ ਮੁਹੱਲਾ ਹਰਿਆ ਭਰਿਆ ਕਰੋ, ਪਿੰਡ ਹਰਿਆ ਭਰਿਆ ਕਰੋ, ਤਾਂ ਕਿ ਆਹ ਇਲਾਕਾ ਹਰਿਆ ਭਰਿਆ ਹੋਵੇ। ਹੁਣ ਇਸੇ ਤਰ੍ਹਾਂ ਅਸੀਂ ਸਾਰੇ ਯਤਨ ਕਰਾਂਗੇ ਤੇ ਜ਼ਰੂਰ ਇੱਕ ਦਿਨ ਜਿਹੜਾ ਹੈਗਾ ਇਹ ਜੋ ਸੰਕਟ ਹਵਾ, ਪਾਣੀ, ਧਰਤੀ ਦਾ, ਇਹ ਜ਼ਰੂਰ ਦੂਰ ਹੋਣਗੇ।
ਇਹ ਸੀ ਆਪਣੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ। ਤੇ ਉਮੀਦ ਹੈ ਕਿ ਸਾਡੇ ਦਰਸ਼ਕ ਜਿਹੜੇ ਪ੍ਰੋਗਰਾਮ ਵੇਖ ਰਹੇ ਨੇ ਤੇ ਉਹਨਾਂ ਨੂੰ ਜ਼ਰੂਰ ਇਹਨਾਂ ਤੋਂ ਕੋਈ ਨਾ ਕੋਈ ਵਧੀਆ ਤੋਂ ਵਧੀਆ ਇੱਕ ਮੈਸੇਜ ਮਿਲਿਆ ਹੋਵੇਗਾ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ 'ਤੇ ਅਸੀਂ ਤੁਹਾਨੂੰ ਹੋਰ ਵੀ ਇਹਨਾਂ ਵਰਗੀਆਂ ਪਰਸਨੈਲਿਟੀਆਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਰਹੀਏ। ਅਸ਼ੋਕ ਈਪਾ ਨੂੰ ਦਿਓ ਆਗਿਆ।